ਸਤੰਬਰ ਦਾ ਮੇਲਾ ਇੱਥੇ ਅੱਜ ਲਾਇਆ ਛੱਬੀ ਤਰੀਕ ਨੂੰ। ਬਹੁਤ ਰਸ਼ ਹੈ ਇਹਦੇ 'ਚ। ਸਾਨੂੰ ਲੱਗਦਾ ਸੀ ਕਿ ਹੜ੍ਹਾਂ ਦਾ ਪ੍ਰਭਾਵ ਪਏਗਾ ਮੇਲੇ ਤੇ, ਰੌਣਕ ਘਟੇਗੀ। ਬਹੁਤ ਰੌਣਕ ਹੈ ਸਾਰੇ ਮੇਲੇ ਤੇ। ਇਹ ਇੱਥੇ ਬਹੁਤ ਸਾਰੀਆਂ ਨੁਮਾਇਸ਼ਾਂ ਅਸੀਂ ਲਾਈਆਂ ਨੇ, ਅੱਗੇ ਫੀਲਡ 'ਚ ਵੀ ਲੱਗੀਆਂ ਨੇ। ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਕਿ ਸਾਰਾ ਕੁਝ ਦੇਖ ਕੇ ਜਾਣ। ਹੁਣ ਇੱਥੇ ਕੁਐਸਚਨ ਆਨਸਰ ਸੈਸ਼ਨ ਹੈਗਾ। ਇਹ ਵਰਲਡ 'ਚ ਨਹੀਂ ਹੈਗਾ ਕਿ ਸਿ- ਫਾਰਮਰ ਸਿੱਧੇ ਐਕਸਪਰਟ ਨਾਲ ਗੱਲ ਕਰਨ, ਤੇ ਉਹ ਇੱਥੇ ਹੁਣ ਉਹ ਚੱਲ ਰਿਹਾ ਤੇ ਉਹ ਵੀ ਆਫਟਰਨੂਨ ਤੱਕ, ਸ਼ਾਮ ਤੱਕ ਚੱਲਦਾ ਰਹਿਣਾ। ਦੇਖੋ, ਇਹਦੇ 'ਚ ਵੱਖ ਇਹ ਹੈਗਾ, ਇੱਕ ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਫਾਰਮਰ ਨੂੰ, ਅਸੀਂ ਇੱਕ ਡਰਾਈਵਰਲੈਸ ਟਰੈਕਟਰ ਤਿਆਰ ਕੀਤਾ ਤੇ ਹਾਲੇ ਕਿਸੇ ਇੰਡੀਆ ਦੇ ਵਿੱਚ ਕਿਸੇ ਇੰਸਟੀਚਿਊਟ ਨੇ ਡਰਾਈਵਰਲੈਸ ਟਰੈਕਟਰ ਨਹੀਂ ਬਣਾਇਆ। ਉਹਦੀ ਡੈਮੋ ਵੀ ਦੇ ਰਹੇ ਹਾਂ ਅਸੀਂ ਅੱਗੇ। ਐਗਰੋ ਪ੍ਰੋਸੈਸ ਸੈਂਟਰ ਹੈ। ਇੱਕ ਵਾਰੀ ਡਰਾਈਵਰ ਨੇ ਚਲਾ ਕੇ ਉਤਰ ਜਾਣਾ, ਉਹ ਟਰੈਕਟਰ ਨੇ ਸਾਰਾ ਖੇਤ ਆਪਣੇ ਆਪ ਹੀ ਵਾਹੁਣਾ ਹੈਗਾ, ਉੱਤੇ ਬੈਠਣ ਦੀ ਲੋੜ ਨਹੀਂ ਹੈਗੀ। ਉਹ ਦਿਖਾ ਰਹੇ ਹਾਂ ਉੱਥੇ।
ਬਹੁਤ ਹੀ ਕਿਸਾਨ ਮੇਲਾ ਜਿਹੜਾ ਹਰ ਸਾਲ ਪੰਜਾਬ ਯੂਨੀਵਰਸਿਟੀ ਵੱਲੋਂ, ਐਗਰੀਕਲਚਰ ਯੂਨੀਵਰਸਿਟੀ ਵੱਲੋਂ ਲਾਇਆ ਜਾਂਦਾ ਹੈ। ਇਸ ਮੇਲੇ ਦੀ ਸਫਲਤਾ ਇਹ ਹੈ ਕਿ ਸਾਰੇ ਪੰਜਾਬ ਚੋਂ ਕਿਸਾਨ ਆ ਕੇ ਖੇਤੀਬਾੜੀ ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਕਰਦੇ ਨੇ ਤੇ ਵੱਖ-ਵੱਖ। ਮੈਂ ਇਸ ਮੌਕੇ ਤੇ ਸਾਡੇ ਵਾਈਸ ਚਾਂਸਲਰ ਗੋਸਲ ਸਾਹਿਬ ਨੂੰ ਵਧਾਈ ਦਿੰਦਾ, ਜਿਹੜੇ ਵਧੀਆ ਢੰਗ ਦੇ ਨਾਲ ਹਰ ਵਾਰੀ ਇਹ ਮੇਲੇ ਆਰਗੇਨਾਈਜ਼ ਕਰਾਉਂਦੇ ਨੇ ਤਾਂ ਕਿ ਖੇਤੀਬਾੜੀ ਨਾਲ ਸੰਬੰਧਿਤ ਜੋ ਵੀ ਵੱਧ ਤੋਂ ਵੱਧ ਜਾਣਕਾਰੀ, ਲੇਟੈਸਟ ਜਾਣਕਾਰੀ ਹੈ, ਜਿਹੜੀਆਂ ਨਵੀਆਂ ਖੋਜਾਂ ਨੇ, ਉਹ ਕਿਸਾਨਾਂ ਤੱਕ ਪਹੁੰਚ ਸਕਣ।
ਹਾਂ, ਮੇਰਾ ਨਾਮ ਕ੍ਰਾਂਤੀ ਦੀਪਕ ਸ਼ਰਮਾ ਹੈ। ਮੈਂ ਐਜ਼ ਬਿਜ਼ਨਸ ਹੈਡ ਹਾਂ ਸੋਨਾਲੀਕਾ ਇੰਡਸਟਰੀ ਦੇ ਵਿੱਚ। ਅਸੀਂ ਕੰਪਲੀਟ ਟਰੈਕਟਰ ਦੇ ਨਾਲ ਨਾਲ ਕੰਪਲੀਟ ਇੰਪਲੀਮੈਂਟ ਦੀ ਰੇਂਜ ਲੈ ਕੇ ਆਏ ਹਾਂ ਔਰ ਸਭ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਫਾਰਮਰਸ ਦਾ ਵੀ, ਕਿਉਂਕਿ G S T ਜਿਸ ਤਰ੍ਹਾਂ ਰਿਵਾਈਜ਼ ਹੋਈ ਹੈ, G S T ਦੇ ਰੇਟ ਘਟੇ ਹੈਗੇ, ਉਸ ਕਰਕੇ ਵੀ ਕਸਟਮਰ ਕਾਫੀ ਜ਼ਿਆਦਾ ਓਵਰ ਵਿਲਿੰਗ ਹੈ ਆਪਣਾ ਇੰਪਲੀਮੈਂਟ ਲੈਣ ਲਈ। ਅਸੀਂ ਇੱਥੇ baler, straw reaper, laser leveller, weeder with fertilizer ਔਰ ਸਾਰੀ ਐਪਲੀਕੇਸ਼ਨਸ ਦੇ ਨਾਲ ਆਪਾਂ ਲੈ ਕੇ ਕਿਸਾਨਾਂ ਨੂੰ ਇੱਥੇ ਪ੍ਰੈਜ਼ੈਂਟ ਕਰ ਰਹੇ ਹਾਂ।
ਸਤੰਬਰ ਦਾ ਮੇਲਾ ਇੱਥੇ ਅੱਜ ਲਾਇਆ ਛੱਬੀ ਤਰੀਕ ਨੂੰ। ਬਹੁਤ ਰਸ਼ ਹੈ ਇਹਦੇ 'ਚ। ਸਾਨੂੰ ਲੱਗਦਾ ਸੀ ਕਿ ਹੜ੍ਹਾਂ ਦਾ ਪ੍ਰਭਾਵ ਪਏਗਾ ਮੇਲੇ ਤੇ, ਰੌਣਕ ਘਟੇਗੀ। ਬਹੁਤ ਰੌਣਕ ਹੈ ਸਾਰੇ ਮੇਲੇ ਤੇ। ਸਭ ਤੋਂ ਵੱਡੀ ਜਿਹੜੀ ਖਿੱਚ ਹੈ, ਉਹ ਹੈਗੀ ਸਾਡੀਆਂ ਕਣਕ ਦੀਆਂ ਦੋ ਵੈਰਾਈਟੀਆਂ, ਜਿਹੜੇ ਕਿ ਪਿੱਛੇ ਟ੍ਰਿਬਿਊਨ 'ਚ ਵੀ ਨਿਊਜ਼ ਲੱਗੀ, ਇੰਡੀਅਨ ਐਕਸਪ੍ਰੈਸ 'ਚ ਵੀ ਲੱਗੀ ਹੈ ਮੇਨ ਦੇ ਵਿੱਚ। ਇੱਕ ਅੱਠ ਸੌ ਬਹੱਤਰ ਵੈਰਾਈਟੀ ਦੀ P B W ਅੱਠ ਸੌ ਬਹੱਤਰ ਤੇ ਇੱਕ ਅੱਠ ਸੌ ਛੱਬੀ ਹੈ, P B W ਅੱਠ ਸੌ ਛੱਬੀ। ਕਣਕ ਦੀਆਂ ਵੈਰਾਈਟੀਆਂ, ਕਣਕ ਸਾਡੀ ਮੁੱਖ ਫਸਲ ਹੈ, ਉਹਦੀ ਬਿਜਾਈ ਆ ਰਹੀ ਹੈ ਤੇ ਉਹ ਇੰਡੀਆ ਦੇ ਵਿੱਚ ਨੰਬਰ ਇੱਕ ਆਈਆਂ ਨੇ ਝਾੜ ਦੇ ਵਿੱਚ, ਤੇ ਉਹ ਬਹੁਤ ਵੱਡੀ ਅਟਰੈਕਸ਼ਨ ਹੈ। ਬਾਕੀ ਆ ਇੱਥੇ ਬਹੁਤ ਸਾਰੀਆਂ ਨੁਮਾਇਸ਼ਾਂ ਅਸੀਂ ਲਾਈਆਂ ਨੇ, ਅੱਗੇ ਫੀਲਡ 'ਚ ਵੀ ਲੱਗੀਆਂ ਨੇ। ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਕਿ ਸਾਰਾ ਕੁਝ ਦੇਖ ਕੇ ਜਾਣ। ਹੁਣ ਇੱਥੇ ਕੁਐਸਚਨ ਆਨਸਰ ਸੈਸ਼ਨ ਹੈਗਾ। ਇਹ ਵਰਲਡ 'ਚ ਨਹੀਂ ਹੈਗਾ ਕਿ ਸਿ- ਫਾਰਮਰ ਸਿੱਧੇ ਐਕਸਪਰਟ ਨਾਲ ਗੱਲ ਕਰਨ, ਤੇ ਉਹ ਇੱਥੇ ਹੁਣ ਉਹ ਚੱਲ ਰਿਹਾ ਤੇ ਉਹ ਵੀ ਆਫਟਰਨੂਨ ਤੱਕ, ਸ਼ਾਮ ਤੱਕ ਚੱਲਦਾ ਰਹਿਣਾ।
ਜਿਹੜੀਆਂ ਦੋ ਵੈਰਾਈਟੀਆਂ ਨਵੀਆਂ ਜਿਹੜੀਆਂ ਦੋ ਨਵੀਆਂ ਵੈਰਾਈਟੀਆਂ ਨੇ, ਕੀ ਉਹ ਐਮਪੀ ਦੀ ਕਣਕ ਨਾਲੋਂ ਵੀ ਜ਼ਿਆਦਾ ਬੈਟਰ ਕਰਨਗੀਆਂ?
ਉਹਦੇ ਵਾਸਤੇ ਸਾਡੀ ਇੱਕ ਹੋਰ ਵੈਰਾਈਟੀ ਹੈ P B W ਜਿਹੜੀ ਹੈਗੀ ਚਪਾਤੀ, ਉਹ ਐਮਪੀ ਵੀਟ ਵਰਗੀ ਹੈ ਤੇ ਜਿਹੜੀਆਂ ਇਹ ਨੇ, ਇਹ ਝਾੜ ਵੱਧ ਇਹਨਾਂ ਦਾ। ਦੇਖੋ, ਇਹਦੇ 'ਚ ਵੱਖ ਇਹ ਹੈਗਾ, ਇੱਕ ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਫਾਰਮਰ ਨੂੰ, ਅਸੀਂ ਇੱਕ ਡਰਾਈਵਰਲੈਸ ਟਰੈਕਟਰ ਤਿਆਰ ਕੀਤਾ ਤੇ ਹਾਲੇ ਕਿਸੇ ਇੰਡੀਆ ਦੇ ਵਿੱਚ ਕਿਸੇ ਇੰਸਟੀਚਿਊਟ ਨੇ ਡਰਾਈਵਰਲੈਸ ਟਰੈਕਟਰ ਨਹੀਂ ਬਣਾਇਆ। ਉਹਦੀ ਡੈਮੋ ਵੀ ਦੇ ਰਹੇ ਹਾਂ ਅਸੀਂ ਅੱਗੇ। ਐਗਰੋ ਪ੍ਰੋਸੈਸ ਸੈਂਟਰ ਹੈ।
ਇੱਕ ਵਾਰੀ ਡਰਾਈਵਰ ਨੇ ਚਲਾ ਕੇ ਉਤਰ ਜਾਣਾ, ਉਹ ਟਰੈਕਟਰ ਨੇ ਸਾਰਾ ਖੇਤ ਆਪਣੇ ਆਪ ਹੀ ਵਾਹੁਣਾ ਹੈਗਾ, ਉੱਤੇ ਬੈਠਣ ਦੀ ਲੋੜ ਨਹੀਂ ਹੈਗੀ। ਉਹ ਦਿਖਾ ਰਹੇ ਹਾਂ ਉੱਥੇ ਰਿਮੋਟ ਦੇ ਨਾਲ ਅਸੀਂ ਪੈਡੀ ਟਰਾਂਸਪਲਾਂਟਰ ਲਾਇਆ, ਉਹ ਵੀ ਉੱਥੇ ਦਿਖਾ ਰਹੇ ਹਾਂ। ਸੋ ਇਸ ਕਰਕੇ ਆਹ ਨਵੀਆਂ ਵੈਰਾਈਟੀਜ਼ ਨੇ, ਇਹ ਵੱਖ ਹੈ ਅੱਗੇ ਨਾਲੋਂ, ਤੇ ਇਸੇ ਕਰਕੇ ਇੰਨਾ ਰਸ਼ ਵੀ ਹੈਗਾ। ਅਸੀਂ ਸਾਰਾ ਬੀਜ ਵੀ ਦੇ ਰਹੇ ਹਾਂ। ਜੇ ਅੱਜ ਬੀਜ ਨਹੀਂ ਮਿਲੂਗਾ, ਸਾਡੇ ਪੈਂਤੀ ਜਗ੍ਹਾ ਤੇ ਪੰਜਾਬ ਸੇ- ਸੇਲ ਪੁਆਇੰਟ ਹੈਗੇ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਸਾਸਤਰੀ ਦੇ। ਜਦੋਂ ਤੱਕ ਬਿਜਾਈ ਹੋਊਗੀ, ਅਸੀਂ ਬੀਜ ਸਾਰਿਆਂ ਨੂੰ ਦੇਵਾਂਗੇ। ਉਹ ਅਸੀਂ- ਉਹ ਆਮਦਨ ਮੇਲੇ ਵਾਲੀ ਨਹੀਂ ਹੈਗੀ, ਉਹ ਸਾਡੇ ਜਿਹੜਾ ਸਟਾਫ ਹੈਗਾ ਤੇ ਸਟਾਫ ਕੰਟਰੀਬਿਊਟ ਕਰ ਰਿਹਾ, ਸਾਡਾ ਫੀਲਡ ਸਟਾਫ, ਸਾਇੰਟਿਸਟ, ਉਹ ਜਿਹੜੀ ਉਹ ਸ- ਅਸੀਂ ਪੈਸੇ ਇਕੱਠੇ ਕਰਾਂਗੇ, ਉਹ ਅਸੀਂ ਬੀਜ ਖਰੀਦਾਂਗੇ ਯੂਨੀਵਰਸਿਟੀ ਤੋਂ, ਕਿਉਂਕਿ ਸ- ਉਹ ਜਿਹੜਾ ਸਾਡਾ ਬੀਜ ਹੈਗਾ, ਆਡਿਟ ਹੁੰਦੀ, ਸਿੱਧਾ ਨਹੀਂ ਅਸੀਂ ਉਹਦਾ ਕਰ ਸਕਦੇ। ਅਸੀਂ ਜਿਹੜੀ ਕੰਟਰੀਬਿਊਸ਼ਨ ਹੋਊਗੀ, ਉਹਦਾ ਬੀਜ ਖਰੀਦ ਕੇ ਜਿੱਥੇ ਜਿੱਥੇ ਜ਼ਿਆਦਾ ਮਾਰ ਪਈ ਹੈ, ਪਹਿਲ ਦੇ ਆਧਾਰ ਤੇ ਉਹ ਸੀਡ ਜਿੰਨਾ ਸਾਨੂੰ ਸਬਸਿਡਾਈਜ਼ ਹੋ ਸਕੇ ਉਹ ਕਰਾਂਗੇ।
ਬਹੁਤ ਹੀ ਕਿਸਾਨ ਮੇਲਾ ਜਿਹੜਾ ਹਰ ਸਾਲ ਪੰਜਾਬ ਯੂਨੀਵਰਸਿਟੀ ਵੱਲੋਂ ਐਗਰੀਕਲਚਰ ਯੂਨੀਵਰਸਿਟੀ ਲਾਇਆ ਜਾਂਦਾ। ਇਸ ਮੇਲੇ ਦੀ ਸਫਲਤਾ ਇਹ ਹੈ ਕਿ ਸਾਰੇ ਪੰਜਾਬ ਚੋਂ ਕਿਸਾਨ ਆ ਕੇ ਖੇਤੀਬਾੜੀ ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਕਰਦੇ ਨੇ ਤੇ ਵੱਖ-ਵੱਖ ਕਿਸਮਾਂ ਦੇ ਬੀਜ ਲੈ ਕੇ ਜਾਂਦੇ ਨੇ। ਮੈਂ ਇਸ ਮੌਕੇ ਤੇ ਸਾਡੇ ਵਾਈਸ ਚਾਂਸਲਰ ਗੋਸਲ ਸਾਹਿਬ ਨੂੰ ਵਧਾਈ ਦਿੰਦਾ, ਜਿਹੜੇ ਵਧੀਆ ਢੰਗ ਦੇ ਨਾਲ ਹਰ ਵਾਰੀ ਇਹ ਮੇਲੇ ਆਰਗੇਨਾਈਜ਼ ਕਰਾਉਂਦੇ ਨੇ ਤਾਂ ਕਿ ਖੇਤੀਬਾੜੀ ਨਾਲ ਸੰਬੰਧਿਤ ਜੋ ਵੀ ਵੱਧ ਤੋਂ ਵੱਧ ਜਾਣਕਾਰੀ, ਲੇਟੈਸਟ ਜਾਣਕਾਰੀ ਹੈ, ਜਿਹੜੀਆਂ ਨਵੀਆਂ ਖੋਜਾਂ ਨੇ, ਉਹ ਕਿਸਾਨਾਂ ਤੱਕ ਪਹੁੰਚ ਸਕਣ। ਔਰ ਇੱਥੇ ਹਰ ਤਰ੍ਹਾਂ ਦੀ ਜਾਣਕਾਰੀ ਵਾਸਤੇ ਸਟਾਲ ਲੱਗੇ ਨੇ। ਇਹ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਇੱਥੇ ਕੋਈ ਹੌਚ ਪੌਚ ਨਹੀਂ ਹੈ, ਹਰ ਸਟਾਲ ਦੇ ਉੱਤੇ ਪੂਰੀ ਜਾਣਕਾਰੀ ਦੇਣ ਵਾਸਤੇ ਸਟਾਫ ਬੈਠਾ ਹੈ। ਇਹਦੇ ਨਾਲ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਉਹ ਆਉਣ ਵਾਲੇ ਸਮੇਂ 'ਚ ਆਪਣੀ ਖੇਤੀ ਨੂੰ ਹੋਰ ਵੱਧ ਮੁਨਾਫੇ ਵਾਲੀ ਬਣਾਉਣ ਵਾਸਤੇ ਫਾਇਦਾ ਲੈ ਸਕਦੇ।
ਸਰ, ਤੁਸੀਂ ਮੇਲੇ 'ਚ ਆਏ ਹੋ, ਕੀ ਕੁ ਦੇਖਿਆ ਤੁਸੀਂ?
ਮੈਂ ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਫਸਲਾਂ ਬਾਰੇ ਦੇਖਿਆ, ਜੋ ਵੀ ਹੈ, ਕਣਕਾਂ ਦੇ ਬੀਜ ਨੇ, ਜੀਰੀ ਦੇ ਨੇ, ਜੌਆਂ ਦੇ ਨੇ ਜਾਂ ਮੱਕੀ ਦੇ ਨੇ ਜਾਂ ਫੁ- ਫੁੱਲਾਂ ਦੇ ਨੇ, ਹਰ ਤਰ੍ਹਾਂ ਦੇ ਦਾਲਾਂ ਦੇ, ਤੇਲ ਦੇ, ਸਾਰੇ ਬੀਜਾਂ ਦੀਆਂ ਇੱਥੇ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ। ਔਰ ਇੱਥੇ ਉਪਲਬਧ ਵੀ ਹੈਗੇ ਬੀਜ, ਕੋਈ ਕਿਸਾਨ ਭਰਾ ਲੈਣਾ ਚਾਹੁੰਦਾ ਉਹਦੇ ਵਾਸਤੇ ਸਹੀ ਰੇਟਾਂ ਦੇ ਉੱਤੇ ਬੀਜ ਮਿਲ ਵੀ ਰਹੇ ਨੇ। ਔਰ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿਉਂਕਿ ਯੂਨੀਵਰਸਿਟੀਆਂ ਜਿੰਨੀ ਖੋਜ ਕਰਦੀਆਂ ਨੇ, ਜਿੰਨੀ ਮਿਹਨਤ ਲਾ ਕੇ ਇੱਥੇ ਦੇ ਵਿਗਿਆਨੀ ਆਪਣਾ ਵਧੀਆ ਬੀਜ ਪੈਦਾ ਕਰਦੇ ਨੇ, ਉਹ ਲੋਕਾਂ ਤੱਕ ਪਹੁੰਚਾਉਣ ਦਾ ਇਹ ਜਰੀਆ, ਲੋਕਾਂ ਤੱਕ ਪ੍ਰਚਾਰ ਕਰਨ ਦਾ ਇਹ ਜਰੀਆ। ਇਸ ਵਾਸਤੇ ਸਾਰਾ ਯੂਨੀਵਰਸਿਟੀ ਦਾ ਸਟਾਫ, ਸਾਰੇ ਸਾਡੇ ਅਫਸਰ ਸਾਹਿਬਾਨ, ਵਾਈਸ ਚਾਂਸਲਰ ਸਾਹਿਬ ਖਾਸ ਤੌਰ ਤੇ ਸਾਰੇ ਵਧਾਈ ਦੇ ਪਾਤਰ ਨੇ।
ਸਰ, ਜਿਸ ਤਰੀਕੇ ਨਾਲ ਦੇਖਦੇ ਹਾਂ ਕਿ ਇਸ ਹੜ੍ਹ ਹੜ੍ਹਾਂ ਦੀ ਮਾਰ ਦੇ ਹੇਠ ਪੰਜਾਬ ਹੈ ਤੇ ਅ, ਜਿਹੜੀ ਕਣਕ ਦੀ ਬਿਜਾਈ ਆ ਉਹ ਵੀ ਸ਼ੁਰੂ ਹੋਣ ਵਾਲੀ, ਤਾਂ ਕਿਸ ਤਰੀਕੇ ਨਾਲ ਜਿਹੜੀ ਹੈ ਮਦਦ ਉਹਨਾਂ ਦੀ ਕੀਤੀ ਜਾਏਗੀ ਕਿਸਾਨਾਂ ਦੀ?
ਦੇਖੋ, ਕੁਦਰਤ ਵੱਲੋਂ ਪਈ ਆ ਮਾਰ, ਪੰਜਾਬ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਕਿਸਾਨਾਂ ਦਾ ਜਿਹੜਾ ਰੇਤ ਸੀ ਉਹਨੂੰ ਚੱਕਣ ਵਾਸਤੇ ਵੀ, ਉਸ ਤੋਂ ਇਲਾਵਾ ਪੰਜ ਲੱਖ ਏਕੜ ਦਾ ਜਿਹੜਾ ਪੰਜ ਲੱਖ ਕੁਇੰਟਲ ਬੀਜ ਵੀ ਕਿਸਾਨਾਂ ਨੂੰ ਕਣਕ ਦਾ ਦੇਣਾ ਪੰਜਾਬ ਸਰਕਾਰ ਨੇ, ਔਰ ਜਿਸ ਪੱਧਰ ਤੇ ਵੀ ਕਿਸਾਨਾਂ ਨੂੰ ਕੋਈ ਲੋੜ ਹੈ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੂਰੀ ਤਰ੍ਹਾਂ ਲੱਗੀ ਹੋਈ ਹੈ। ਔਰ ਆਮ ਆਦਮੀ ਪਾਰਟੀ, ਖਾਸ ਤੌਰ ਤੇ ਸਾਡੇ ਸਾਰੇ ਵਲੰਟੀਅਰ ਗਰਾਊਂਡ ਦੇ ਉੱਤੇ ਜਾ ਕੇ ਉੱਥੇ ਟਰੈਕਟਰ ਲੈ ਕੇ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਹਰ ਤਰ੍ਹਾਂ ਦੀ ਮਦਦ, ਦਵਾਈਆਂ ਦੀ ਮਦਦ, ਸਾਡਾ ਹੈਲਥ ਡਿਪਾਰਟਮੈਂਟ ਲੱਗਿਆ ਹੋਇਆ, ਹਜ਼ਾਰਾਂ ਦੀ ਗਿਣਤੀ 'ਚ ਕੈਂਪ ਲਾਏ ਜਾ ਰਹੇ ਨੇ, ਲੋਕਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਔਰ ਨਾਲ ਹੀ ਲੋਕਾਂ ਦੀ ਜੋ ਲੋੜਵੰਦ ਚੀਜ਼ਾਂ ਨੇ, ਚਾਹੇ ਰਾਸ਼ਨ ਹੈ, ਚਾਹੇ ਕੋਈ ਕੱਪੜੇ ਨੇ, ਉਹਦੇ ਵੀ ਅਸੀਂ ਪ੍ਰਬੰਧ ਸਾਰੇ ਕੀਤੇ ਹੋਏ। ਹਾਲੇ ਤੱਕ ਸ਼ੁਰੂ ਹੋ ਗਈ ਮੰਡੀਆਂ ਦੇ ਵਿੱਚ, ਤਕਰੀਬਨ ਕੱਲ੍ਹ ਤੱਕ ਉਣੰਜਾ ਹਜ਼ਾਰ ਕੁਛ ਮੀਟ੍ਰਿਕ ਟਨ ਆਇਆ ਸੀਗਾ ਤੇ ਉਹਦੇ ਵਿੱਚੋਂ ਉਨਤਾਲੀ ਕੁ ਲੱਖ ਮੀਟ੍ਰਿਕ ਉਨਤਾਲੀ ਕੁ ਹਜ਼ਾਰ ਮੀਟ੍ਰਿਕ ਟਨ ਦੀ ਖੋ ਜਿਹੜੀ ਵੇਚ ਹੋ ਚੁੱਕੀ ਸੀਗੀ, ਬਾਕੀ ਲਗਾਤਾਰ ਚੱਲ ਰਿਹਾ ਹੈ। ਸਾਨੂੰ ਐਤਕੀ ਉਮੀਦ ਹੈ ਕਿ ਇੱਕ ਸੌ ਪਚੱਤਰ ਲੱਖ ਮੀਟ੍ਰਿਕ ਟਨ ਝੋਨਾ ਪੂਰੀਆਂ ਮੰਡੀਆਂ 'ਚ ਪੰਜਾਬ 'ਚ ਆਊਗਾ, ਜਿਹਦੇ ਵਾਸਤੇ ਮੰਡੀ ਬੋਰਡ ਨੇ ਪੂਰੇ ਪ੍ਰਬੰਧ ਕੀਤੇ ਹੋਏ ਨੇ। ਉਹਨਾਂ ਦੀ ਖਰੀਦ ਫਰੋਖਤ ਵਾਸਤੇ ਸਾਰੀਆਂ ਏਜੰਸੀਆਂ ਤਾਇਨਾਤ ਨੇ, ਬਾਰਦਾਨਾ ਹੈ। ਕੇਂਦਰ ਸਰਕਾਰ ਨੇ ਸਾਨੂੰ ਸੀਸੀ ਲਿਮਟ ਵੀ ਆਰਬੀਆਈ ਨੇ ਜਾਰੀ ਕਰਤੀ ਤਕਰੀਬਨ ਪੰਜਾਹ ਹਜ਼ਾਰ ਕਰੋੜ ਦੀ, ਉਹ ਸਾਰਾ ਸਾਡੇ ਕੋਲ ਪ੍ਰਬੰਧ ਹੋ ਚੁੱਕਾ।
ਅ, ਮੇਰਾ ਨਾਮ ਕ੍ਰਾਂਤੀ ਦੀਪਕ ਸ਼ਰਮਾ ਹੈ। ਮੈਂ ਐਜ਼ ਬਿਜ਼ਨਸ ਹੈਡ ਹਾਂ ਸੋਨਾਲੀਕਾ ਇੰਡਸਟਰੀ ਦੇ ਵਿੱਚ। ਅਸੀਂ ਕੰਪਲੀਟ ਟਰੈਕਟਰ ਦੇ ਨਾਲ ਨਾਲ ਕੰਪਲੀਟ ਇੰਪਲੀਮੈਂਟ ਦੀ ਰੇਂਜ ਲੈ ਕੇ ਆਏ ਹਾਂ ਔਰ ਸਭ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਫਾਰਮਰਸ ਦਾ ਵੀ, ਕਿਉਂਕਿ G S T ਜਿਸ ਤਰ੍ਹਾਂ ਰਿਵਾਈਜ਼ ਹੋਈ ਹੈ, G S T ਦੇ ਰੇਟ ਘਟੇ ਹੈਗੇ, ਉਸ ਕਰਕੇ ਵੀ ਕਸਟਮਰ ਕਾਫੀ ਜ਼ਿਆਦਾ ਓਵਰਵਿਲਿੰਗ ਹੈ ਆਪਣਾ ਇੰਪਲੀਮੈਂਟ ਲੈਣ ਲਈ। ਅਸੀਂ ਇੱਥੇ baler, straw reaper, laser leveller, weeder with fertilizer ਔਰ ਸਾਰੀ ਐਪਲੀਕੇਸ਼ਨਸ ਦੇ ਨਾਲ ਆਪਾਂ ਲੈ ਕੇ ਕਿਸਾਨਾਂ ਨੂੰ ਇੱਥੇ ਪ੍ਰੈਜ਼ੈਂਟ ਕਰ ਰਹੇ ਹਾਂ ਆਪਾਂ ਇਹ ਸਾਰੇ ਇੰਪਲੀਮੈਂਟਸ, ਤਾਂ ਕਿ ਉਹ G S T ਦਾ, ਗਵਰਨਮੈਂਟ ਦੀ ਨਈ ਸਕੀਮ ਦਾ ਵੱਧ ਤੋਂ ਵੱਧ ਬੈਨੀਫਿਟ ਉਠਾ ਸਕਣ ਆਪਣਾ। ਔਰ ਨਏ ਇੰਪਲੀਮੈਂਟ ਦੇ ਬਾਰੇ ਅਸੀਂ ਉਹਨਾਂ ਨੂੰ ਜਾਣਕਾਰੀ ਦੇ ਰਹੇ ਹਾਂ, ਨਏ ਜਿਹੜੇ ਐਡਵਾਂਸ ਇੰਪਲੀਮੈਂਟ ਲੈ ਕੇ ਆਏ ਹਾਂ, ਉਹਦੀ ਪੂਰੀ ਜਾਣਕਾਰੀ ਦੇ ਰਹੇ ਹਾਂ। ਬੇਲਰ ਹੇ ਰੇਕ ਜਿਹੜਾ ਹੈਗਾ, ਇੰਡੀਜਨਾਈਜ਼ ਬੇਲਰ ਹੈ, ਫਸਟ ਟਾਈਮ ਜਿਹੜਾ ਇਨ ਹਾਊਸ ਬਣਾਇਆ ਗਿਆ ਇੰਡੀਆ ਦੇ ਵਿੱਚ ਬੇਲਰ ਹੈ। ਨਹੀਂ ਤਾਂ ਪਹਿਲੇ ਇੰਪੋਰਟ ਕਰਕੇ ਬੇਲਰ ਸੇਲ ਹੁੰਦੇ ਸੀਗੇ। ਸੋਨਾਲੀਕਾ ਨੇ ਫਸਟ ਬੇਲਰ ਹੈ ਜਿਹੜਾ ਕਿ ਇੱਥੇ ਬਣਾ ਕੇ ਆਪਣਾ ਸੇਲ ਕਰ ਰਹੀ ਹੈ, ਇਨਲਾਈਨ ਬੇਲਰ, ਤੇ ਬਹੁਤ ਅੱਛਾ ਸਾਨੂੰ ਹੁੰਗਾਰਾ ਮਿਲ ਰਿਹਾ ਹੈਗਾ। ਤੇ ਸਾਰੇ ਫਾਰਮਰਸ ਨੂੰ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੈਗੀਆਂ ਇਹਦੇ G S T ਦੀਆਂ ਔਰ ਨਵਰਾਤਰੀ ਦੇ ਉੱਤੇ ਜਿਹੜੇ ਸਾਰਾ ਇਹ ਫੰਕਸ਼ਨ ਹੋ ਰਿਹਾ ਤੇ ਕਾਫੀ ਅੱਛਾ ਸਾਨੂੰ ਸਪੋਰਟ ਮਿਲ ਰਹੀ ਹੈ।